ਇਹ ਸਰਵਨ ਸਿੰਘ, NRI Sukhchain Singh ਦੇ ਸਹੁਰੇ, ਉਹੀ ਸੁਖਚੈਨ ਜਿਸ ਦੇ ਘਰ ਵੜ ਕੇ 24 ਅਗਸਤ ਨੂੰ ਬਾਈਕ ਸਵਾਰਾਂ ਨੇ ਗੋਲੀਆਂ ਚਲਾਈਆਂ। ਅੰਮ੍ਰਿਤਸਰ ਦੇ ਦਬੁਰਜੀ ਤੋਂ ਸਾਹਮਣੇ ਆਏ ਇਸ ਮਾਮਲੇ 'ਚ ਸੁਖਚੈਨ ਦੀ ਪਹਿਲੀ ਪਤਨੀ ਦੇ ਪਰਿਵਾਰ ਵਾਲਿਆਂ ਤੇ ਸ਼ੱਕ ਦੀ ਸੂਈ ਘੁੰਮੀ। ਪੂਰਾ ਮਾਮਲਾ ਦੱਸਦੇ ਹਾਂ, ਪਰ ਪਹਿਲਾਂ ਸੁਣੋ ਮੁਲਜ਼ਮ ਤੇ ਸੁਖਚੈਨ ਦੀ ਪਹਿਲੀ ਪਤਨੀ ਦੇ ਪਿਤਾ ਨੇ ਖੁਦ ਨੂੰ ਕਿਵੇਂ ਨਿਰਦੋਸ਼ ਦੱਸਿਆ।
ਸਾਡਾ ਤਾਂ ਕੋਈ ਰੋਲ ਨਹੀਂ ਹੈਗਾ।
ਤੁਹਾਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ?
ਸਾਨੂੰ ਹੈ ਨਜਾਇਜ਼ ਹੀ ਸਾਨੂੰ ਕੀਤਾ ਗਿਆ, ਨਜਾਇਜ਼ ਹੀ ਸਾਨੂੰ ਕੀਤਾ ਗਿਆ, ਸਾਨੂੰ ਪਤਾ ਹੀ ਨਹੀਂ।
ਪਰ ਪੁਲਿਸ ਕਹਿ ਰਹੀ ਹੈ ਕਿ ਮਾਰਨ ਵਾਸਤੇ 15 ਲੱਖ ਰੁਪਇਆ ਦਿੱਤਾ ਗਿਆ।
ਹੈਂ?
ਪੁਲਿਸ ਕਹਿ ਰਹੀ ਹੈ ਮਾਰਨ ਯੂਕੇ ਤੋਂ ਆਇਆ।
ਉਹ ਤੇ ਬਿਲਕੁਲ ਝੂਠ ਮਾਰਦੀ, ਉਹ ਤੇ ਪੂਰਾ ਬਿਲਕੁਲ ਝੂਠ ਵੱਜਦਾ ਪਿਆ।
ਉਹ ਬਿਲਕੁਲ ਕੋਰਾ ਝੂਠ ਹੈ ਜੀ।
ਆਹ ਸਾਰਾ ਝੂਠ ਵੱਜਦਾ ਪਿਆ।
ਕੋਈ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹਾਂ,
ਅਫਵਾਹਾਂ ਹੈਗੀਆਂ ਨੇ ਇਹ ਬਿਲਕੁਲ।
ਪੁਰਾਣੀਆਂ ਪਹਿਲਾਂ ਕੋਈ ਧਮਕੀਆਂ ਵਗੈਰਾ
ਇਹਨਾਂ ਤੇ ਸੁਣੋ, DVD ਇਹਨਾਂ ਦੇ ਲੈ ਕੇ ਆਏ, ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ।
ਕੋਈ ਧਮਕੀ ਨਹੀਂ, ਕੋਈ ਧਮਕੀ ਨਹੀਂ। ਹਾਂ, ਉਹਨੇ ਤੁਹਾਡੇ ਕੈਮਰੇ ਨੇ ਚੈੱਕ ਕੀਤੇ ਨੇ,
ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ ਏ ਜਾਂ ਕੈਮਰੇ ਚੈੱਕ ਕੀਤੇ ਗਏ ਨੇ ਕਿ ਝੂਠੇ ਲਿਆ ਕੇ ਤੇ ਝੂਠੀ ਧੱਕਾ ਹੁੰਦਾ ਪਿਆ ਸਾਡਾ, ਬਿਲਕੁਲ ਧੱਕਾ ਹੋਣ ਡਿਆ।
ਬਾਬਾ ਜੀ, ਆਪਣਾ ਤੁਹਾਨੂੰ ਕਿਉਂ ਗ੍ਰਿਫਤਾਰ ਕੀਤਾ?
ਉਹ ਲੈ ਹਾਂ,
ਕੀ ਕੀ ਲੈ ਕੇ ਤੁਹਾਡੇ ਕੋਲ? ਕੀ ਕੀ ਲੈ ਕੇ ਗਏ?
ਕੋਈ ਪ੍ਰੂਫ ਨਹੀਂ ਸਾਡੇ ਕੋਲ ਲਿਆ। ਹਾਂ, ਸਾਡੇ ਕੋਲ ਫੋਨ ਨਹੀਂ, ਸਾਡੇ ਕੋਲ ਫੋਨ ਲਿਆ, ਫੋਨ ਲਿਆ। ਧੱਕਾ ਸਾਡੇ ਨਾਲ ਧੱਕਾ ਹੋਇਆ, ਧੱਕਾ ਹੋਇਆ ਸਾਡੇ ਨਾਲ ਧੱਕਾ। ਕਿੰਨਾ ਕਾਹੀ ਕਿਹੜੀ ਪਾਹੀ, ਕੋਈ ਪਨਾਹ ਨਹੀਂ ਦਿੱਤੀ, ਸਾਨੂੰ ਪਤਾ ਹੀ ਨਹੀਂ।
ਨਹੀਂ, ਤੁਹਾਡਾ ਫਿਰ ਤੁਹਾਡਾ ਕੀ ਰੋਲ ਹੈ ਬਾਬਾ ਜੀ ਫਿਰ ਵਿੱਚ?
ਉਹ ਛੱਡੋ ਯਾਰ, ਪਲੀਜ਼ ਛੱਡੋ।
ਇਹਦੇ ਤਾਂ ਪਲੀਜ਼ ਘਰ ਭਲੇ ਮਾਸੋ ਬੰਦੇ ਨੂੰ ਘਰ ਬੈਠੇ ਨੂੰ ਫੜ ਲਿਆ ਨਹੀਂ ਜਾ ਕੇ, ਇਹਨੂੰ ਤਾਂ ਵਿਚਾਰੇ ਨੂੰ ਪਤਾ ਵੀ ਕੋਈ ਨਹੀਂ।
ਹਾਂ।
ਦਰਅਸਲ ਦਸੰਬਰ 2022 ਚ ਸੁਖਚੈਨ ਦੀ ਪਹਿਲੀ ਪਤਨੀ ਨੇ ਖੁਦਕੁਸ਼ੀ ਕਰ ਲਈ। ਇਸ ਲਈ ਪਹਿਲੀ ਪਤਨੀ ਦੇ ਪਰਿਵਾਰ ਨੇ ਸੁਖਚੈਨ ਤੇ ਉਸ ਦੇ ਪਰਿਵਾਰ ਖਿਲਾਫ ਦੁਸ਼ਮਣੀ ਪਾਲ ਲਈ। ਇਸੇ ਲਈ ਹੁਣ ਤੱਕ ਇਹੀ ਕਿਹਾ ਜਾ ਰਿਹਾ ਹੈ ਕਿ ਸੁਖਚੈਨ ਨੂੰ ਮਾਰਨ ਲਈ ਉਸ ਦੀ ਪਹਿਲੀ ਪਤਨੀ ਦੇ ਪਰਿਵਾਰ ਨੇ ਸ਼ੂਟਰ ਹਾਇਰ ਕੀਤੇ ਤੇ ਇਸ ਹਮਲੇ ਨੂੰ ਅੰਜਾਮ ਦਿਵਾਇਆ। ਹਾਲਾਂਕਿ ਪਹਿਲੀ ਪਤਨੀ ਦਾ ਪਰਿਵਾਰ ਇਲਜ਼ਾਮਾਂ ਨੂੰ ਨਕਾਰ ਰਿਹਾ ਹੈ ਤੇ ਸੁਖਚੈਨ ਦੀ ਹਾਲਤ ਵੀ ਖਤਰੇ ਤੋਂ ਬਾਹਰ ਹੈ। ਹੁਣ ਇਸ ਮਾਮਲੇ 'ਚ ਪੁਲਿਸ ਨੇ ਹੁਸ਼ਿਆਰਪੁਰ ਤੋਂ ਵੀ 3 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਤੋਂ ਖੁਲਾਸਾ ਹੋਣ ਦੀ ਉਮੀਦ ਹੈ ਕਿ ਆਖਰ ਇਸ ਸਭ ਪਿੱਛੇ ਕੌਣ ਹੈ।